ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਕੱਟੀਆਂ ਸੇਲ ਲਈ ਲੈ ਕੇ ਆਏ ਆਂਗੇ ਤੇ ਪੰਜੇ ਹੀ ਟੌਪ ਦੀਆਂ ਨੇ ਪੂਰੀਆਂ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਚੱਲਦਾ ਜੀ ਕੰਮ ਕਾਰ?
ਵਧੀਆ, ਠੀਕ ਠਾਕ ਆ ਜੀ, ਵਧੀਆ।
ਠੀਕ ਆ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ ਬਾਈ ਜੀ।
ਨਾਂ ਕੁਲਦੀਪ ਸਿੰਘ ਜੀ। ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਤਪਾ ਵੀਰੇ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਤਪਾ ਰਹਿੰਦਾ ਬਾਈ, ਇਧਰੋਂ 3 ਕਿਲੋਮੀਟਰ ਬਾਹਰ ਤੇ।
ਠੀਕ ਹੈ।
ਇਧਰੋਂ ਕੈਂਚੀਆਂ ਤੇ ਰਹਿੰਦਾ 4 ਕਿਲੋਮੀਟਰ ਬਾਹਰ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਬਾਈ।
9803142119।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸਟਾਰਟ ਕਰ ਦਈਏ ਬਾਈ।
ਹਾਂਜੀ।
ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਕੱਟੀ ਦੇਖ ਰਹੇ ਹਾਂ, ਕਿੰਨੇ ਕੁ ਟਾਈਮ ਦੀ ਉਮਰ ਹੈ ਇਹਦੀ?
ਇਹ ਜੀ 1.75 ਸਾਲ ਦੀ ਹੋ ਗਈ ਕੱਟੀ ਜੀ।
1.75 ਸਾਲ ਦੀ ਹੋ ਗਈ।
ਹਾਂਜੀ।
ਤੇ ਕੀ ਰਿਕਾਰਡ ਆ ਦੁੱਧ ਦਾ ਬਈ ਮਾਂ ਦਾ?
ਇਹਦੀ ਮਾਂ ਦਾ ਰਿਕਾਰਡ ਬਾਈ ਜੀਹਤੋਂ ਲੈਤੀ ਆਪਾਂ, ਉਹ ਕਹਿੰਦੇ 16-17 ਕਿਲੋ ਦੁੱਧ ਅਸੀਂ ਚੋਇਆ।
ਠੀਕ ਆ।
ਹਾਂਜੀ।
ਕੱਟੀ ਸੀਲ ਬਹੁਤ ਆ ਹਨਾ, ਪੂਰੀ ਚੱਕੀ ਖੜੀ ਆ ਮੌਜ ਨਾਲ।
ਸੀਲ ਠੰਡੀ ਜੀ ਜਮਾ, ਥਣ ਪੱਲਾ ਕੱਲਾ ਕੱਲਾ ਥਣ ਪਿਆ ਜੀ ਜਮਾ।
ਮੈਂ ਕਹਿਣਾ ਬਾਈ ਕਿਆ ਬਾਤ ਆ, ਗੱਬਣ ਵਰਗੀ ਝੋਲੀ ਤਾਂ ਹੁਣ ਥਣ ਬਹੁਤ ਕੁਆਲਿਟੀ ਦਾ ਥਣ ਲੱਗਿਆ, ਇੰਚੀ ਇੰਚੀ ਦਾ ਥਣ ਆ।
ਹਾਂਜੀ, ਕਿਸੇ ਦੇ ਬੱਚੀ ਨਹੀਂ, ਕਿਸੇ ਦੇ ਉਹ ਨਹੀਂ ਜੀ, ਪੰਜਾਂ ਚੋਂ।
ਠੀਕ ਆ। ਠੀਕ ਆ ਬਾਈ, ਬਾਕੀ ਕੱਦ ਬਹੁਤ ਚੰਗਾ ਹਨਾ ਉਮਰ ਦੇ ਹਿਸਾਬ ਨਾਲ।
ਹਾਂਜੀ, ਬਾਹਲੀ ਚੰਗੀ ਹੈ ਜੀ ਕੱਟੀ ਜਮਾ।
ਕੋਨੀ ਬਾਈ ਚੈੱਕ ਕਰ ਲਓ, ਇੰਨੀ ਆ ਗਈ, ਮਤਲਬ ਬਾਈ ਨੇ ਨਾ ਹੱਥ ਫੇਰਤਾ ਥਣਾਂ ਨੂੰ ਮਾੜਾ ਜਿਹਾ ਤੇ ਕਰਮ ਵਾਲੀ ਪੂਛ ਚੱਕੀ ਖੜ ਗਈ ਹਨਾ, ਗਾਂ ਮਾਰ ਗਈ ਹੋਈ ਆ।
ਹਾਂਜੀ ਹਾਂ, ਜਮਾ ਸ਼ੌਂਕੀ ਬੰਦੇ ਤੋਂ ਲਿਆਂਦੀਆਂ ਆਪਾਂ, ਹੀ ਨਹੀਂ ਕੱਟੀਆਂ ਜੀ ਕੋਈ ਵੀ।
ਠੀਕ ਆ, ਫੇਸ ਕੁਆਲਿਟੀ ਬਾਈ ਚੈੱਕ ਕਰ ਲਓ, ਨੇੜਿਓਂ ਸਿੰਗ ਮੋੜਦੇ ਆ, ਨਿੱਕਾ ਜਿਹਾ ਮੂੰਹ ਆ ਬਾਈ ਹਨਾ। ਖੋਲ ਦੇ ਬਾਈ, ਤੋੜ ਦੇ ਮਾੜੀ ਜਿਹੀ ਖੋਲ ਕੇ।
ਹਾਂਜੀ ਹਾਂ,
ਸੁਨੱਖ ਪਾਉਣਾ ਨਾ ਬਾਈ ਕੱਟੀ 'ਚ ਫੁੱਲ ਆਗਾ, ਬਾਕੀ ਚੌੜੀ ਚੂੜੀ ਵੀ ਫੁੱਲ ਆ ਹਨਾ ਬਾਈ।
ਹਾਂਜੀ ਹਾਂ, ਅੰਗ ਉਂਗ ਬੜਾ ਚੰਗਾ ਜੀ ਕੱਟੀ ਦਾ।
ਅੰਗ ਬਹੁਤ ਚੰਗਾ ਲੱਗਿਆ ਵਾ, ਚੰਗੇ ਸਰੀਰ ਦੀ ਆ।
ਹਾਂਜੀ
ਬਾਕੀ ਬਾਈ ਨੇ ਜਿਵੇਂ ਦੱਸਿਆ ਹੀ ਆ, ਕਹਿੰਦਾ ਦੁੱਧ 16 ਲੀਟਰ ਚ ਹੋਇਆ ਹੈ ਇਹਦੀ ਮਾਂ ਦਾ।
ਹਾਂ, 17 ਤੇ 16 ਜੀ ਬਸ ਇੱਥੇ ਚੋਇਆ, ਐਵੇਂ ਆਪਾਂ ਝੂਠ ਮਾਰ ਕੇ ਦੇਣੀਆਂ ਨਹੀਂ।
ਠੀਕ ਆ।
ਹਾਂ, ਜਿਹੜੇ ਬੰਦੇ ਨੇ ਆਪਾਂ ਨੂੰ ਦੱਸਿਆਗਾ, ਘਰੋਂ ਕੱਟੀਆਂ ਲੈਤੀਆਂ ਹੋਈਆਂ ਆਪਣੀਆਂ, ਕੋਈ ਐ ਨਹੀਂ।
ਲੈ ਬਾਈ। ਠੀਕ ਆ, ਖੜਨੀ ਖੁੜਨੀ ਬਾਈ ਚੈੱਕ ਕਰ ਲਓ, ਇੱਕ ਨੰਬਰ ਆ। ਕੀ ਮੁੱਲ ਆ ਫਿਰ ਬਾਈ ਜਾਇਜ਼?
ਹਾਂਜੀ, ਇਹਦਾ ਮੁੱਲ 35,000 ਰੁਪਿਆ ਜੀ।
35,000।
ਹਾਂਜੀ, ਆਏਗਾ ਇਹਦਾ ਮਾਨ ਤਾਨ ਮਾੜਾ ਮੋਟਾ ਹੋਊ।
ਆਏਗਾ ਇਹਦਾ ਮਾਣ ਤਾਣ। ਠੀਕ ਆ ਭਰਾ, ਬਸ ਟੀਕੇ ਦੇ ਕਾਬਲ ਹੀ ਆ ਬਸ ਹਨਾ।
ਹਾਂਜੀ ਹਾਂਜੀ ਹਾਂ, ਬਸ 2 ਮਹੀਨੇ ਸਾਂਭ ਕੇ ਫਿਰ ਇਦੋਂ ਵੀ ਕੱਦ ਵੱਡਾ ਕਰ ਜੂ ਜੀ।
ਠੀਕ ਆ।
ਹਾਂਜੀ ਹਾਂ,
ਅੱਗੇ ਬਾਈ 2 ਨੰਬਰ ਤੇ,
ਹਾਂਜੀ।
ਇਹ ਕਿੰਨੀ ਕੁ ਉਮਰ ਦੀ ਆ?
ਇਹ ਜੀ ਤੂੰ ਐ ਮੰਨ 1.5 ਸਾਲ ਦੀ ਹੋ ਗਈ ਜੀ।
1.5 ਸਾਲ ਦੀ ਹੋਊਗੀ।
ਹਾਂਜੀ,
ਇਹਦੀ ਮਾਂ ਦਾ ਬਾਈ ਕਿੰਨਾ ਕੁ ਰਿਕਾਰਡ ਆ?
ਇਹਦੀ ਮਾਂ ਦਾ ਵੀ ਬਾਈ ਅਸੀਂ ਪੂਰਾ 18 ਕਿਲੋ ਦੁੱਧ ਆਪ ਚੋਇਆ, ਮੈਂ ਵੀ ਖੜੀ ਆਪਣੇ ਕੋਲੇ।
ਠੀਕ ਆ, ਆਪਣੇ ਵੀ ਘਰੇ ਖੜੀ ਆ ਮੱਝ।
ਹਾਂਜੀ, ਹਾਂ ਮੈਂ ਖੜੀ ਆ। ਹਾਂਜੀ
ਠੀਕ ਆ, ਜਿਹੜੀ ਮਤਲਬ ਕਿ ਆਹ ਮੱਝ ਆ।
ਹਾਂ, ਦੁਬਾਰੇ ਤੋਕੜ ਹੋ ਗਈ ਜੀ ਇਹ, ਤੇ ਆਪ ਚੋਇਆ ਇਹਦਾ ਆਪਾਂ।
ਠੀਕ ਆ। ਠੀਕ ਆ ਬਾਈ, 18 ਲੀਟਰ ਚ ਹੋਇਆਗਾ।
ਹਾਂਜੀ, ਜਮਾ ਚੋਇਆ ਜੀ। ਹਾਂ
ਠੀਕ ਆ, ਤੇ ਠੰਡੀ ਸੀਲ ਕਿਵੇਂ ਆ ਇਹਦੀ ਮਾਂ?
ਠੰਡੀ ਸੀਲ ਜੀ ਪੂਰੀ ਫੁੱਲ।
ਠੀਕ ਆ।
ਜਮਾ ਇਹ ਮਾੜਾ ਜਾਂ ਊਂ ਡਰਦੀ ਜੀ ਇਹ ਜੇ।
ਮਸਤੀ ਕਰਦੀ ਆ ਥੋੜੀ ਜਿਹੀ ਨਾ।
ਹਾਂ, ਜਮਾ ਕੱਲਾ ਕੱਲਾ ਜੀ।
ਥਣ ਬਾਈ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤਾਂ ਬਾਈ, ਥਣ ਬਹੁਤ ਚੰਗਾ ਲੱਗਿਆ ਵਾ, ਪੂਰੇ ਝੋਲੀ ਝੋਲੀ ਗੱਭਣ ਵਰਗੀ ਹੋਣਾਗੀ।
ਹਾਂਜੀ
ਬਾਕੀ ਬਾਈ ਨੇ ਰਿਕਾਰਡ ਦੱਸਿਆ ਤੇ ਬਾਈ ਕਹਿੰਦਾ ਆਪਣੇ ਕੋਲ ਘਰੇ ਹੀ ਖੜੀ ਆ ਇਹਦੀ ਮਾਂ।
ਹਾਂਜੀ ਹਾਂ।
ਦਿਖਾ ਭਰਾ ਇਧਰ ਨੂੰ ਫੇਸ ਕਰਕੇ ਖੋਲ ਲਿਆ ਇਹਨੂੰ। ਬਾਈ ਕੱਦ ਚੈੱਕ ਕਰ ਲਓ ਵੀ ਫੁੱਲ ਆ, ਉਸ ਹਿਸਾਬ ਨਾਲ ਟੀਕੇ ਦੇ ਵੀ ਸਾਂਭ ਸੰਭਾਲਣਾ ਕਾਬਲੀ ਆ।
ਹਾਂਜੀ, ਮੂੰਹ ਦੇਖ ਕੱਟੀ ਦਾ ਜੀ, ਜਮਾ ਸਿੰਘ ਜਿਵੇਂ ਹੱਥ ਨਾਲ ਬਣਾਏ ਹੁੰਦੇ, ਹੱਥ ਨਾਲ ਬਣਾਏ ਹੁੰਦੇ ਆ ਜੀ ਸਿੰਘ ਵੀ।
ਬਾਈ ਮੈਂ ਕਹਿਣਾ ਯਾਰ ਕਿਆ ਬਾਤਾਂ, ਮੂੰਹ ਜਮੀ ਛੋਟਾ ਜਿਹਾ ਹਨਾ। ਹੱਥ ਨਾਲ, ਸਹੀ ਗੱਲ ਆ, ਜਿਵੇਂ ਕਾਰੀਗਰੀ ਕਿਸੇ ਕਲਾਕਾਰ ਦੀ ਕਰੀ ਹੋਵੇ ਹਨਾ।
ਹਾਂ ਜਮਾ ਜੀ, ਜਿਵੇਂ ਆਏ ਆਪਾਂ ਜਮਾ ਐਨ ਤੂੰ ਹਜੇ ਦਾ ਤੂੰ ਦੇਖੀ ਜਾਈ ਸਿੰਘ ਇਹਦੇ ਸਾਡੇ ਕੋਲ ਉਹਦੀਆਂ ਪਹਿਲਾਂ ਵੀ ਕੱਟੀਆਂ ਖੜੀਆਂ, ਮੈਂ ਸਾਡੇ ਕੋਲੇ ਕਈ ਸੂਏ ਆ।
ਠੀਕ ਆ।
ਹਾਂ
ਬਾਕੀ ਬਈ ਤੁਸੀਂ ਚੌੜੀ ਚੂੜੀ ਇਹ ਵੀ ਚੈੱਕ ਕਰ ਲਓ, ਫੁੱਲ ਆ, ਪਤਲੇ ਪਤਲੇ ਸਰੀਰ ਦੀ ਆ, ਪਤਲਾ ਪਤਲਾ ਅੰਗ ਲੱਗਾ ਵਾ, ਕੱਲਾ ਕੱਲਾ ਹਨਾ ਬਾਈ।
ਹਾਂਜੀ ਹਾਂ।
ਕੀ ਮੁੱਲ ਆ ਫਿਰ ਬਾਈ ਇਹਦਾ?
ਇਹਦਾ ਮੁੱਲ 30,000 ਆ ਜੀ।
ਮਾਨ ਤਾਨ?
ਮਾਨ ਤਾਨ ਇਹਦੇ ਵਿੱਚੋਂ ਥੋੜਾ ਘਣਾ ਹੀ ਹੋਊ ਜੀ, ਉਧਰ ਉਧਰ ਹੀ ਦੇਖ ਬਸ।
ਠੀਕ ਆ। ਤੇ ਜੇ ਕੋਈ ਇਹ ਜੋੜਾ ਇਕੱਠਾ ਲਵੇ?
ਜੇ ਕੋਈ ਇਕੱਠਾ ਲਵੇ ਇਕੱਠਾ ਵੀ ਦੇ ਦਾਂਗੇ ਜੀ, ਉਹ ਹਿਸਾਬ ਨਾਲ ਕਰ ਦਾਂਗੇ ਜੀ, ਉਹ ਹਿਸਾਬ ਨਾਲ ਬਸ।
ਠੀਕ ਆ, ਮਾਨ ਤਾਨ ਫਿਰ ਵਧੀਆ ਹੋ ਜੂ, ਠੀਕ ਆ ਵੀਰੇ।
ਹਾਂਜੀ
ਬਾਈ ਕਹਿੰਦਾ ਫਿਰ ਉਹ ਹਿਸਾਬ ਨਾਲ ਆਪਾਂ ਮਾਨ ਤਾਨ ਕਰ ਦਿਆਂਗੇ। ਅੱਗੇ ਬਾਈ 3 ਨੰਬਰ ਤੇ
ਹਾਂਜੀ, ਇਹ ਵੀ ਕੱਟੀ ਬਹੁਤ ਚੰਗੀ ਆ ਜੀ। ਇਹ ਆਪਾਂ ਤਿੰਨੇ ਲੈਤੀਆਂ ਜੀ, ਇਹ ਆਪਾਂ ਝੂਠ ਮਾਰ ਕੇ ਦੇਣੀ ਨਹੀਂ।
ਇਹ ਕਿੰਨੇ? ਠੀਕ, ਇਹ ਕਿੰਨੇ ਕੁ ਟਾਈਮ ਦੀ ਆ ਬਾਈ?
ਇਹ ਹੋ ਗਈ ਜੀ 1.5 ਸਾਲ ਤੋਂ ਉੱਤੇ ਆ ਥੋੜੀ।
1.5 ਸਾਲ ਤੋਂ ਉੱਤੇ ਆ।
ਹਾਂ, ਬਾ 1-2 ਮਹੀਨੇ ਉੱਤੇ ਆ।
ਠੀਕ ਆ। ਇਹਦੀ ਮਾਂ ਦਾ ਕੀ ਰਿਕਾਰਡ ਆ ਵੀਰੇ?
ਇਹਦਾ ਜੀ 15 ਕੁ ਲੀਟਰ ਚ ਆ।
15 ਲੀਟਰ ਚ ਹੋਇਆ ਵਾ।
ਹਾਂ, ਜਿਹੜੇ ਬੰਦੇ ਨੇ ਹਾਂਜੀ ਸੀਮਨ ਦਾ ਆਪਾਂ ਨੂੰ ਕਿਸੇ ਦਾ ਪਤਾ ਨਹੀਂ, ਆਹ ਸਾਂਭ ਤੋਂ ਹੋਈ ਆ ਸਾਡੇ ਜਿਹੜੀ ਲੈਤੀ ਆਪਾਂ, ਆਹ ਘਰ ਦੀ ਆ ਇਹ।
ਕੋਈ ਸੀਮਨ ਵਗੈਰਾ ਤਾਂ ਨਹੀਂ ਇਹਨਾਂ ਦਾ ਪਤਾ ਤੈਨੂੰ ਪੰਜਾਬ ਦੇ? ਠੀਕ ਆ, ਠੀਕ ਆ। ਇਹ ਮਤਲਬ ਇਹ ਤੁਹਾਡੇ ਆਪ ਦਾ ਤੁਹਾਨੂੰ ਪਤਾ ਹੈ।
ਹਾਂ, ਆਹ ਲੈਤੀਆਂ ਨੇ ਪੰਜ ਚਾਰੇ।
ਠੀਕ ਆ, ਠੀਕ ਆ ਵੀਰੇ। ਥਣ ਚਾਰ ਹੀ ਆ।
ਹਾਂਜੀ ਹਾਂ, ਇਹਦੇ ਥੋੜੀ ਜੀ ਨਾ 19 21 ਹੈਗੀ ਆ ਵੀ ਉਹ ਕੋਈ ਉਹ ਨਹੀਂ।
ਠੀਕ ਆ ਬਾਈ, ਮਾੜਾ ਕਰਾਈ ਇੱਧਰ ਨੂੰ ਥੋੜਾ ਜਿਹਾ ਬਾਈ, ਚੱਕਦੀ ਜ਼ਰੂਰ ਆ ਕੈਮਰੇ ਲੈ।
ਹਾਂ
ਮੈਂ ਕਹਿਣਾ ਬਾਈ ਕਿਆ ਬਾਤਾਂ, ਬਹੁਤ ਚੰਗਾ ਥਣ ਲੱਗਾ ਵਾ।
ਲੈ ਬੜਾ ਚੰਗਾ ਜੀ ਥਾਂ ਥੂਣ। ਹਾਂ,
ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ ਖੋਲ ਕੇ। ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ, ਸਨੱਖ ਬਣਨ ਬਾਈ ਕੱਟੀ ਚ ਫੁੱਲ ਆ ਤੇ ਫੁੱਲ ਵਰੀੜਾ ਕੱਟੀ ਜੇ ਆਪਾਂ ਗੱਲ ਕਰੀਏ।
ਜਮਾ ਆਪਾਂ ਦੇਖ ਕੇ ਲਿਆਉਂਦੇ ਆ ਜੀ, ਐ ਨਹੀਂ ਕੋਈ ਹੈਗਾ ਅਗਲੇ ਦੇ ਘਰੋਂ ਵੀ ਕੋਈ ਊਂ ਫੜ ਲਈਆਂ, ਇਹ ਮੰਡੀ ਤੋਂ ਫੜ ਲਈਆਂ ਜਾਂ ਕੋਈ ਉਹ ਲਿਆਂਦੀਆਂ, ਘਰੋਂ ਕੱਟੀਆਂ ਆਪਾਂ ਭਾਲ ਕੇ ਲਿਆਉਂਦੇ ਹਾਂ।
ਠੀਕ ਆ। ਬਾਈ ਕਹਿੰਦਾ ਆਪਣਾ ਘਰੋਂ ਕੱਟੀਆਂ ਬਾਈ ਪਾਲ ਕੇ ਲਿਆਉਣੇ ਆ। ਮਾੜੀ ਰੋਕੀ ਬਾਈ ਪਿੱਛੇ ਤੋਂ ਮੈਂ ਕਹਿਣਾ ਚੈੱਕ ਕਰ ਲਈਏ, ਕਰਾ ਦਿੰਦੇ ਆ ਬਾਈ।
ਪਿੱਠ ਪੂੜਾ ਦੇਖ ਇਹਦਾ ਜੀ,
ਪਿੱਠ ਪੁੜੇ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਚੌੜੀ ਆ ਕੱਟੀ ਕਿ ਨਹੀਂ ਬਾਈ?
ਦੇਖ ਕਿੰਨੀ ਚੌੜੀ ਆ। ਹਾਂਜੀ ਹਾਂ,
ਟੀਕੇ ਦੇ ਐ ਮੰਨ ਲਓ ਬਾਈ 2-2 ਮਹੀਨੇ ਜੇ ਆਪਾਂ ਸਾਂਭ ਗਏ ਹਨਾ, ਕਾਬਲੀ ਆ।
ਬਸ ਹਾਂ ਸਾਂਭ ਕੇ ਜੀ ਬਸ। ਹਾਂ,
ਕੀ ਮੁੱਲ ਆ ਬਾਈ ਫਿਰ ਇਹਦਾ?
ਇਹਦਾ 31,000 ਆ ਜੀ।
31,000।
ਹਾਂ
ਠੀਕ ਆ, 31,000 ਰੁਪਿਆ ਬਾਈ ਕਹਿੰਦਾ ਮੁੱਲ ਆ। ਤੇ ਬਾਕੀ ਆਏ ਗਏ ਦਾ ਮਾਣ ਤਾਨ ਥੋੜਾ ਘਣਾ ਜਿਹੜਾ।
ਹਾਂ, ਉਧਰ ਉਧਰ ਹੀ ਹੋ ਜੂ ਜੀ।
ਠੀਕ ਆ ਬਾਈ, ਬਾਈ ਕਹਿੰਦਾ ਮਾਣ ਤਾਨ ਬਾਈ ਆਏ ਗਏ ਦਾ ਜ਼ਰੂਰ ਕਰ ਦਿਆਂਗੇ। ਅੱਗੇ ਬਾਈ 4 ਨੰਬਰ ਆ ਗਈ, ਇਹ ਬੂਰੀ ਆ ਗਈ।
ਇਹ ਬੂਰੇ ਰੰਗ ਜੇ ਚ ਹੀ ਆ ਗਈ ਜੀ। ਹਾਂ
ਠੀਕ ਆ, ਕੁਛ ਬੂਰੀ ਆ, ਮਤਲਬ ਕੁਛ ਕਾਲੀ ਚ ਆਉਂਦੀ ਆ ਨਾ।
ਹਾਂ, ਵੀ ਪਿਓਰ ਬੂਰੀ ਨਹੀਂ ਹੋ ਜੂਗੀ, ਜਿਉਂ ਜਿਉਂ ਵੱਡੀ ਹੋਈ ਗਈ ਹੋ ਜੇ ਦੀ ਆ।
ਠੀਕ ਆ।
ਹਾਂਜੀ
ਬਾਕੀ ਇਹ ਚੌੜੀ ਤੇ ਆਪਾਂ ਜੇ ਸਿੰਗਾਂ ਦੀ ਕੁਆਲਿਟੀ ਦੀ ਗੱਲ ਕਰੀਏ, ਮੈਂ ਕਹਿਣਾ ਕਿਆ ਬਾਤਾਂ ਬਾਈ, ਠੰਡੀ ਸੀਲ ਫੁੱਲ ਆ ਤੇ ਥਣਾਂ ਦੀ ਕੁਆਲਿਟੀ ਚੈੱਕ ਕਰਾ ਦਿੰਦੇ ਆ ਬਾਈ।
ਹਾਂ, ਲਓ ਜੀ ਦੇਖ ਲਓ ਆਪ।
ਮੈਂ ਕਹਿਣਾ ਬਾਈ ਕਿਆ ਬਾਤ ਆ, ਥਣ ਬਹੁਤ ਸੋਹਣਾ ਲੱਗਿਆ ਯਾਰ, ਇੰਚੀ ਇੰਚੀ ਦਾ ਥਣ ਤਾਂ ਗੱਭਣਾ ਵਰਗਾ ਥਣ ਹੋਣਾ ਹਨਾ।
ਬਾਹਲਾ ਚੰਗਾ ਥਾਣਾ ਜੀ। ਹਾਂ, ਸਾਰੀਆਂ ਇਹ ਦੇਖ ਕੇ ਲਿਆਉਂਦੇ ਆਪਾਂ, ਕੋਈ ਐ ਨਹੀਂ ਹੈਗਾ ਜੀ।
ਹੂੰ ਹੂੰ ਬਾਕੀ ਜਦੋਂ ਵੱਡੀ ਹੋਊਗੀ ਟੀਕੇ ਦੇ ਕਾਬਲ ਆ ਹੁਣ ਮੰਨ ਕੇ ਚੱਲੋ ਹਨਾ, ਹੋਰ ਵੀ ਸੂਣ ਦੇ ਨੇੜੇ ਜੇ ਥਣ ਬਹੁਤ ਚੰਗਾ ਕੱਢਣਾ ਹਨਾ।
ਹਾਂ ਹਾਂਜੀ ਹਾਂ ਜੀ, ਹਾਂ ਹਾਂ।
ਲੈ ਬਈ ਫੇਸ ਚੈੱਕ ਕਰਾ।
ਸਿੰਘ ਇਹਦਾ ਵੀ ਦੇਖ ਲਓ ਜੀ, ਬੂਥੀ ਬਾਥੀ ਕੋਈ ਖੜਨੀ ਦੇਖੋ ਜੀ।
ਮੈਂ ਕਹਿਣਾ ਬੂਥੀ ਬੱਥੀ ਕਿਆ ਬਾਤਾਂ ਬਾਈ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਖੜਨੀ ਚੈੱਕ ਕਰ ਲਓ, ਫੁੱਲ ਆਪਾਂ ਕਹਦੀਏ ਬਰੀਡ ਚ ਆਉਂਦੀ ਆ।
ਹਾਂਜੀ ਹਾਂ, ਹਾਂ ਜੀ, ਹਾਂ ਹਾਂ। ਵੀ ਜਣੋਂ ਦੀ ਆਪਾਂ ਨੂੰ ਸੀਮਨ ਦਾ ਇਹਨਾਂ ਦਾ ਕਿਸੇ ਦਾ ਨਹੀਂ ਪਤਾ ਜੀ, ਉਹ ਹੈ ਬਰੀਡ ਵਾਲੀਆਂ ਵਧੀਆ, ਕੋਈ ਐ ਨਹੀਂ ਹੈਗੀ ਚੀਜ਼।
ਤੋਰ ਦੇ। ਠੀਕ ਆ, ਇਹ ਨਹੀਂ ਹੈਗਾ ਵੀ ਢਿੱਡ ਲਾਈਆਂ ਹਨਾ, ਸਰੀਰ ਫਿੱਟ ਆ ਪੂਰਾ।
ਹਾਂ, ਇੱਕ ਤਾਂ ਨਾ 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 ਜੀ, ਉਹ ਗੱਲ ਨਹੀਂ ਹੈਗਾ। ਤੇ ਮਈਆਂ ਦਾ ਆਪਾਂ ਨੂੰ ਪਤਾ ਜੀ, ਜਿਹੜੀ ਦੁੱਧ ਕਿੰਨਾ ਦਿੰਦੀ ਹੈ, ਕਿੰਨਾ ਦਿੰਦੀ ਆ, ਆਪਾਂ ਨੂੰ ਉਹ ਦੱਸਿਆ ਬੰਦਿਆਂ ਨੇ।
ਇਹਦਾ ਕੀ ਰਿਕਾਰਡ ਸੀ ਵੈਸੇ ਵੀਰੇ?
ਇਹਦਾ ਜੀ ਚੋਇਆ ਗਾ ਮੰਨ ਕੇ ਚੱਲ 15-16 ਕਿਲੋ, ਉਹ ਕਹਿੰਦੇ ਅਸੀਂ ਇਹਦਾ ਚੋਇਆ ਮਾਂ।
ਠੀਕ ਆ ਵੀਰੇ, 15-16 ਲੀਟਰ ਬਾਈ ਕਹਿੰਦਾ, ਬਾਈ ਕਹਿੰਦਾ ਵੀ ਉਹਨਾਂ ਨੇ ਕਿਹਾ ਵੀ ਇਹਦਾ।
ਹਾਂ ਹਾਂ ਜੀ, ਇਹ ਵੀ 1.75 ਸਾਲ ਦੀ ਹੈ ਜੀ।
ਠੀਕ ਆ, ਕੀ ਮੁੱਲ ਆ ਫਿਰ ਬਾਈ?
ਹਾਂ, ਇਹਦਾ ਮੁੱਲ 32,000 ਹੈ ਜੀ।
ਇਹਦਾ ਮੁੱਲ ਵੀ 32,000 ਆ।
ਹਾਂ,
ਠੀਕ ਆ, ਲੈ ਚੱਲ ਭਰਾ, 32,000 ਹੀ ਬਾਈ ਕਹਿੰਦਾ ਇਹਦਾ ਮੁੱਲ ਆ ਬਾਈ। ਉਮਰਾਂ ਬਾਈ ਹਜੇ ਛੋਟੀਆਂ, ਅੰਦਾਜ਼ੇ ਲਾ ਲਓ।
ਜਮਾ ਕੱਚੀਆਂ ਕੱਟੀਆਂ ਬਾਈ ਯਾਰ,
ਹੂੰ
ਪਾਲਕੂ ਕੱਟੀਆਂ ਵਧੀਆ ਐਨ ਜਮਾ ਲਿਆਂਦੀਆਂ ਆਪਾਂ ਦੇਖ ਕੇ, ਕੋਈ ਐ ਨਹੀਂ ਹੈਗਾ ਵੀ ਕੋਈ ਊਂ ਲੈ ਲੈ ਸੋਭਲੀ ਜੀ।
ਹੂੰ ਤੇ ਅੱਗੇ ਬਾਈ ਲਾਸਟ ਤੇ 5 ਨੰਬਰ ਬੱਚਾ, ਇਹਦੀ ਕਿੰਨੀ ਕੁ ਉਮਰ ਆ?
ਹਾਂਜੀ, ਇਹਦੀ ਉਮਰ ਹੈਗੀ ਹੈ ਜੀ, ਤੂੰ ਐ ਮੰਨ ਲਾ 13-14 ਕੁ ਮਹੀਨੇ ਦੀ।
13-14 ਮਹੀਨੇ ਦੀ। ਕੱਟੀਆਂ ਸਾਰੀਆਂ ਠੰਡੀਆਂ ਸੀ ਫੁੱਲ ਹਨਾ।
ਹਾਂ ਹਾਂ, ਜਮਾ। ਇਹਦੇ ਵੀ ਦੇਖ ਲਓ ਜੀ ਥਣ ਥਣ
ਬਾਈ ਬਹੁਤ ਚੰਗਾ ਥਣ ਲੱਗਾ, ਸਹੀ ਗੱਲ ਆ, ਮੈਂ ਕਹਿਣਾ ਕਮਾਲ ਹੋਈ ਪਈ ਆ ਹਨਾ।
ਬਾਹਲਾ ਚੰਗਾ ਥਾਣਾ ਜੀ। ਹਾਂ, ਹੈ ਇਹਦਾ ਜਿੱਦੇ ਨੂੰ।
ਇੱਕ ਗੱਲ ਬਾਈ ਹੋਰ ਆ, ਪਤਲੇ ਪਿੰਡੇ ਦੀ ਕੱਟੀ ਆ ਹਨਾ, ਪੂਰਾ ਪਿੰਡਾ ਪਿਆ ਵਾ, ਬਰੀਕੀ ਬਰੂਕੀ, ਮੈਂ ਕਹਿਣਾ ਕਿਆ ਬਾਤ ਆ, ਲੰਮੀ ਫੁੱਲ ਆ ਹਨਾ, ਲੰਮੀ ਲੰਮੀ ਫੁੱਲ ਆ।
ਹਾਂਜੀ ਹਾਂ, ਬਾਹਲੀ ਬਰੀਕੀ ਬਰੂਕੀ ਚੰਗੀ ਹੈ ਜੀ। ਹਾਂਜੀ ਹਾਂ
ਬਾਕੀ ਬਈ ਫੇਸ ਆਪਾਂ ਨੇੜੇ ਤੋਂ ਚੈੱਕ ਕਰਾਣਾ, ਬਹੁਤ ਸੋਹਣਾ, ਸਿੰਗਾਂ ਦੀ ਕੁਆਲਿਟੀ ਵੀ ਕਰਮ ਵਾਲੀ ਨੇ, ਨਾਲ ਵੀ ਮੋੜ ਲਈ ਰੁਪਈਆ ਨਹੀਂ ਪੈਣਾ ਹਨਾ।
ਹਾਂ, ਸਿੰਘ ਤਾਂ ਸਾਰੀਆਂ ਦੇ ਜੀ, ਮੈਂ ਕੋਈ ਕਹਿ ਨਹੀਂ ਸਕਦਾ।
ਖੁੱਲਾ ਸਿੰਗ ਕਿਸੇ ਦਾ ਨਹੀਂ।
ਹਾਂ, ਆਇਆ ਬਈ ਆਪਾਂ ਵੀ ਗਾਹਾਂ ਵੇਚਣੀਆਂ ਹੁੰਦੀਆਂ, ਆਪਾਂ ਉਵੇਂ ਲਿਆਉਂਦੀ ਨਹੀਂ।
ਖੋਲ ਦੇ ਬਈ ਇਹਨੂੰ ਵੀ, ਤੋੜ ਦੇ। ਬਈ ਚੰਗੀ ਫੀਡ ਖੁਰਾਕ ਮਤਲਬ ਕਿ ਮਿਲਣ ਲੱਗੀ ਨਾ ਉਸ ਹਿਸਾਬ ਨਾਲ।
ਹਾਂ, ਚੰਗੀਆਂ ਬਾਕੀ ਸਿਰੇ ਬਈ ਕੱਟੀਆਂ ਵੀ ਇਹ ਐ ਨਹੀਂ ਹੈਗਾ ਦਾਣੇ ਤੇ ਵਧੀਆ ਪਲੀਆਂ ਹੋਈਆਂ ਕੱਟੀਆਂ,
ਲੰਬਾਈ ਲੰਮੀ ਬਾਈ ਕੱਟੀ ਦੀ ਬਹੁਤ ਲੰਮੀ ਲੰਮੀ ਬਹੁਤ ਉਮਰ ਦੇ ਹਿਸਾਬ ਨਾਲ ਹਨਾ।
ਬਾਹਲੀ ਚੰਗੀ ਹੈ ਜੀ। ਹਾਂਜੀ ਹਾਂ,
ਚੌੜੀ ਚੂੜੀ ਬਾਈ ਚੈੱਕ ਕਰ ਲਓ ਪਿੱਛੇ ਤੋਂ, ਬਾਕੀ ਥਣ ਵੀ ਚਾਰ ਆ।
ਗੱਲਾਂ ਕਰਾ ਦੂ ਜੀ ਉਹਦੇ ਜਿੱਦੇ ਕਿਤੇ ਤਿਆਰ ਹੋ ਗਈ, ਤੂੰ ਇਹ ਦੇਖ ਲਈ ਜੀ।
ਕੀ ਮੁੱਲ ਆ ਫਿਰ ਬਾਈ ਇਹਦਾ?
ਇਹਦਾ ਮੁੱਲ 30,000 ਆ ਜੀ, ਬਸ ਦੇਣ ਲੈਣ ਜਿਹੀ ਕਰਿਆ ਆਪਾਂ ਮੁੱਲ ਸਾਰੀਆਂ ਦਾ।
ਠੀਕ ਆ, ਲੈ ਚੱਲ ਬਾਈ, ਕੋਈ ਗੱਲ ਨਹੀਂ ਬਣਦੇ। ਇਹਦਾ ਮੁੱਲ ਵੀ 30,000 ਆ। ਤੇ ਜੇ ਬਾਈ ਤੇਥੋਂ ਕੋਈ ਇਕੱਠਾ ਜੋੜਾ ਲੈਂਦਾ ਜਾਂ ਭਾਵੇਂ ਕੋਈ ਚਾਰ ਹੀ ਇਕੱਠੀਆਂ ਲੈਂਦਾ ਜਾਂ ਪੰਜੇ?
ਪੰਜੇ ਵੀ ਦੇ ਦਾਂਗੇ ਜੀ ਆਪਾਂ ਤਾਂ, ਬਸ ਉਹੇ ਜਿਹੇ ਹਿਸਾਬ ਨਾਲ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਆ,
ਜਿਹੇ ਜਿਹੇ ਹਿਸਾਬ ਨਾਲ ਅਗਲਾ ਜੋੜਾ ਮੰਗੂਗਾ ਜਾਂ ਕੋਈ ਕੱਲੀ ਕੱਲੀ ਮੰਗੂ ਜਾਂ ਜੇ ਸਾਰੀਆਂ ਮੰਗੂ, ਸਾਰੀਆਂ ਵੀ ਦੇ ਦਾਂਗੇ।
ਠੀਕ ਆ ਵੀਰੇ, ਠੀਕ ਆ।
ਹਾਂਜੀ,
ਤੇ ਬਾਈ ਨਗ ਸੀਗੇ ਬਾਈ ਕੋਲੇ ਪੰਜ, ਆਪਾਂ ਪੰਜੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਜਰੂਰ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਆਹ ਤਾਂ ਜਮਾ ਤਿਆਰ ਆ ਜੀ ਕੱਟੀ। ਹਾਂਜੀ।